ਭਾਜਪਾ ਦੇ ਮਹਿਲਾ ਮੋਰਚੇ ਅਤੇ ਯੁਵਕ ਮੋਰਚਾ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਪੈਟਰੋਲ ਦੀਆਂ ਕੀਮਤਾਂ ਵਿੱਚ ਕੀਤੇ ਗਏ ਵਾਧੇ ਨੂੰ ਲੈ ਕੇ ਕੀਤਾ ਗਿਆ ਰੋਸ ਪ੍ਰਦਰਸ਼ਨ। ਤਾਂ ਤੁਹਾਨੂੰ ਦੱਸ ਦਈਏ, ਪਟਿਆਲਾ ਦੇ ਭਾਜਪਾ ਮਹਿਲਾ ਵਿੰਗ ਮੋਰਚੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਅਤੇ ਪੈਟਰੋਲ ਦੀਆਂ ਜਿਹੜੀਆਂ ਕੀਮਤਾਂ ਵਿੱਚ ਵਾਧਾ ਕੀਤਾ, ਉਸ ਨੂੰ ਲੈ ਕੇ ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ ਅਤੇ ਉੱਥੇ ਹੀ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ।
ਇਹਨਾਂ ਦੀ ਦੋ ਸਾਲ ਦੀ, ਢਾਈ ਸਾਲ ਦੀ ਸਰਕਾਰ ਹੈ। ਤਿੰਨ ਰੁਪਏ ਅਜੇ ਤੱਕ ਵੱਧ ਚੁੱਕੇ ਨੇ ਡੀਜ਼ਲ ਔਰ ਅ, ਪੈਟਰੋਲ ਉੱਪਰ, ਠੀਕ ਹੈ। ਜਿਹੜੀ ਬਿਜਲੀ ਸੀਗੀ, ਉਹ ਵੀ ਵਧਾਤੀ ਹੈਗੀ ਹੈ ਔਰ ਸਬਸਿਡੀ ਇਹਨਾਂ ਨੇ ਘਟਾਤੀ ਹੈਗੀ, ਜਿਹੜੀ ਸੱਤ ਕਿਲੋਵਾਟ ਦੀ ਸੀਗੀ ਔਰ ਸੱਤ ਕਿਲੋ ਹਾਂ, ਤਿੰਨ ਹਾਂ ਤਿੰਨ ਰੁਪਏ ਯੂਨਿਟ ਕਰਤੀ।
ਤਿੰਨ ਰੁਪਏ ਪਰ ਯੂਨਿਟ।
ਇਹ ਗੱਲ ਬਿਲਕੁਲ ਠੀਕ ਨਹੀਂ ਹੈ। ਸਾਡੇ ਲੋਕਾਂ ਤੇ ਬੋਝ ਪੈ ਰਿਹਾ ਹੈ। ਇਹ ਕੀ ਕਰਦੇ ਰਹਿੰਦੇ ਨੇ? ਅ, ਪੈਸਾ ਹੈ ਨਹੀਂ ਇਹਨਾਂ ਕੋਲ, ਤਾਂ ਹੁਣ ਅ, ਵਿਚਾਰੇ ਲੋਕਾਂ ਦਾ ਪੈਸਾ ਅ, ਸਾਰਾ ਖੂ- ਖੂਨ ਚੂਸਣਾ ਹੈਗਾ ਤੇ ਮਸਾਂ ਕ- ਰੋਟੀ ਕਮਾ ਕੇ ਅੱਗੇ ਜਾਂਦੇ ਨੇ ਇਹ। ਸੋ ਇਹ ਇਹ ਜ- ਗ- ਅ, ਔਰ ਇਹ ਗ੍ਰੀਨ ਟੈਕਸ ਜਿਹੜਾ ਲਗਾਇਆ ਹੈ ਅ, ਪੰਜ ਸੌ ਰੁਪਏ ਦਾ, ਇਹ ਅ, ਜਿਹੜੀ ਨਵੀਂ ਵਹੀਕਲ ਖਰੀਦਦੇ ਹੋ, ਇਹ ਕਿਸ ਵਾਸਤੇ ਹੈ?
ਇਹਦਾ ਕੋਈ ਇਹਦਾ ਕੋਈ ਹੱਲ ਵੀ ਨਿਕਲਦਾ ਹੈ? ਤੁਸੀਂ ਪਹਿਲਾਂ ਵੀ ਪ੍ਰਦਰਸ਼ਨ ਕੀਤਾ ਸੀ ਹਜ਼ਾਰ ਰੁਪਏ ਮਹਿਲਾਵਾਂ ਨੂੰ ਦਾਨ ਦਿਵਾਉਣ ਲਈ, ਹਨਾ? ਸਿਰਫ ਹਾਈਲਾਈਟ ਹੋਣ ਲਈ ਕੀਤਾ ਜਾਂਦਾ ਹੈ ਜਾਂ ਕੋਈ ਸੱਚੀ ਮੰਗੇ ਨੇ?
ਨਹੀਂ, ਅਸੀਂ ਪਿੱਛੇ ਵੀ ਚਿੱਠੀਆਂ ਲਿਖਦੇ ਆ, ਅਸੀਂ ਜਾ ਕੇ ਮਿਲ ਕੇ ਵੀ ਆਨੇ ਆ।
ਹਾਂਜੀ, ਵੀ ਕੋਈ ਹੱਲ ਨਹੀਂ ਨਿਕਲਿਆ ਜੀ ਹਜੇ ਤੱਕ ਉਹਦਾ ਵੀ।
ਵੇ- ਵੇ- ਦੇਖੋ, ਸਰਕਾਰ ਕਿਹਦੀ ਹੈ? ਜੇ ਉਹ ਨਹੀਂ ਕਰ ਰਹੇ, ਇਸ ਦਾ ਮਤਲਬ ਅਸੀਂ ਚੁੱਪ ਕਰਕੇ ਬੈਠੇ ਰਹੀਏ?
ਤਾਂ ਹੀ ਤਾਂ ਅਸੀਂ ਸੜਕਾਂ ਤੇ ਆਏ ਹਾਂ।
ਅਸੀਂ ਤਾਂ ਸੜਕਾਂ ਤੇ ਰਵਾਂਗੇ ਜਦ ਤੱਕ ਕੁਝ ਨਾ ਨਿਕਲਦਾ ਹੋਵੇ। ਇਹ ਸਾਰਾ ਹੁਣ ਦੇਖੋ, ਕੱਲ ਕੀ ਕੀਤਾ ਇਹਨਾਂ ਨੇ। ਇਹਨਾਂ ਨੇ ਅਮ, ਅ, ਕਿਸਾਨਾਂ ਨਾਲ ਬੈਠ ਕੇ ਗੱਲ ਕਰ ਲਈ ਹੈ ਔਰ ਉਹ ਵੀ ਝੂਠਾ ਵਾਅਦਾ ਕੀਤਾ ਹੈ। ਸਾਰੇ ਪੰਜਾਬ ਦਾ that farmers ਦਾ ਇੱਕ ਲੱਖ ਕਰੋੜ ਤੋਂ ਉੱਪਰ ਹੈ। ਤੇ ਤੁਸੀਂ ਮੇਰੇ ਖਤਮ ਕਰਨ ਦੋਗੇ?
ਕਿਸਾਨ ਬੀਜੇਪੀ ਤੋਂ ਵੀ ਬੜੇ ਨਾਰਾਜ਼ ਹੈਗੇ ਆ, ਉਹਦਾ ਕੀ ਕਹਿਣਾ? ਹਾਂਜੀ ਹਾਂਜੀ।
ਇੱਕ ਲੱਖ ਕਰੋੜ ਦਾ ਸਾਰੇ ਪੰਜਾਬ 'ਚ ਡੈਟ ਹੈ ਔਰ ਭਗ- ਔਰ ਅ, ਭਗਵੰਤ ਮਾਨ ਜੀ ਨੇ ਉਹਨਾਂ ਨੂੰ ਵਿਸ਼ਵਾਸ ਦਿੱਤਾ ਹੈ ਕਿ ਮੈਂ ਤੁਹਾਡਾ ਸਾਰਾ ਡੈਟ ਸਾਫ਼ ਕਰ ਦੂੰਗਾ। ਇਹ ਕਿਉਂ ਝੂਠ ਬੋਲਦੇ ਹੈ?
ਕਿਉਂ ਬ- ਗੁੰਮਰਾਹ ਕਰਦੇ ਆ ਲੋਕਾਂ ਨੂੰ? ਇਹਨਾਂ ਕੋਲ ਪੈਸੇ ਤਾਂ ਹੈ ਨਹੀਂ ਹੈ, ਕਿਵੇਂ ਕਰਨਗੇ ਉਹ that free?
ਪਰ ਕਿਸਾਨਾਂ ਨੂੰ ਮਨਾਉਣ ਲਈ ਬੀਜੇਪੀ ਕੁਝ ਕਰ ਰਹੀ ਹੈ ਤੁਹਾਡੇ ਵੱਲੋਂ ਜੀ?
ਬੀਜੇਪੀ ਵੀ ਕਰੇ ਕਰ ਰਹੀ ਹੈ, ਲੱਗੀ ਹੋਈ ਹੈ।
ਕਾਫੀ ਸਾਲ ਦਾ ਸਮਾਂ ਹੋਣ ਲੱਗਾ ਹੋ ਗਿਆ।
ਤੁਸੀਂ ਦੇਖਣਾ ਅੱਗੇ ਕੀ ਹੋਣਾ ਹੈ। ਔਰ ਔਰ ਦੇਖੋ, ਜਿਹੜਾ ਇੰਨਾ ਕੁਝ ਕੀਤਾ ਹੈ ਅਜੇ ਤੱਕ ਇੱਥੇ, ਜਿਹੜੀ ਸਾਡੀ ਸਮਾਰਟ ਸਿਟੀ ਹੈ ਜਿਹੜੀ ਬਣਨ ਜਾ ਰਹੀ ਹੈ ਰਾਜਪੁਰੇ ਇੰਡਸਟਰੀਅਲ ਸਿਟੀ, ਇਹ ਸਾਰੀ ਜਿਹੜੀ ਬੈਲਟ ਹੈਗੀ ਹੈ, ਉਹਦੇ ਬੱਚਿਆਂ ਨੂੰ, ਸੱਠ ਹਜ਼ਾਰ ਬੱਚਿਆਂ ਨੂੰ ਨੌਕਰੀ ਮਿਲੇਗੀ ਉਸ ਦੇ ਨਾਲ। ਇਹ ਸੈਂਟਰ ਕਰ ਰਹੀ ਹੈ ਨਾ। ਭਗਵੰਤ ਮਾਨ ਨੇ ਪਹਿਲੇ ਰੋੜਾ ਪਾਇਆ ਟੈਕਸਟਾਈਲ ਪਾਰਕ 'ਚ, ਜਿਹੜਾ ਲੁਧਿਆਣੇ ਆ- ਲੈ ਕੇ ਆਏ ਸੀਗੇ ਬੀਜੇਪੀ ਵਾਲੇ।
ਪਰ ਜਿਹੜਾ ਕਿਸਾਨ ਦੇਸ਼ ਦਾ ਅੰਨਦਾਤਾ ਹੈ ਕਿਸਾਨ, ਉਹਨਾਂ ਦਾ ਹੱਲ ਕਦੋਂ ਤੱਕ ਹੋ ਜਾਏਗਾ?
ਉਹ ਵੀ ਹੋ ਜਾਏਗਾ ਜੀ ਹੱਲ, ਤੁਸੀਂ ਦੇਖਣਾ ਜਲਦੀ ਹੋਏਗਾ। ਪਰ ਬੀਜੇਪੀ ਝੂਠ ਨਹੀਂ ਬੋਲਦੀ, ਗੱਲ ਫਰਕ ਇਹ ਹੈਗੀ ਹੈ। ਭਗਵੰਤ ਮਾਨ ਨੇ ਜੋ ਕੀਤਾ ਹੈ, ਤਾਂ ਮੈਂ ਤੁਸੀਂ ਲਿਖ ਕੇ ਰੱਖ ਲੈਣਾ ਕਿ ਇੱਕ ਕਿਸੇ ਦਾ ਨਹੀਂ ਕੁਝ ਹੋਣਾ।
ਠੀਕ ਹੈ।